ਗੁਰਦਿਆਲ ਸਿੰਘ ਜੀ ਦਾ ਲਿਖਿਆ ਨਾਵਲ ਆਨ, ਭਾਗ ਪੈਂਤੀਵਾਂ। ਖਾਨ ਸਾਹਿਬ ਤੇ ਉਹਨਾਂ ਦਾ ਅਮਲਾ ਦਸ ਵਜੇ ਦੇ ਕਰੀਬ ਹੀ ਥਾਣੇ ਤੁਰ ਗਿਆ। ਰਾਤ ਹਨੇਰੀ ਸੀ, ਧੂੜ ਕਾਰਨ ਤਾਰਿਆਂ ਦੀ ਰੌਸ਼ਨੀ ਵੀ ਬਹੁਤ ਮੱਧਮ ਸੀ। ਲਗਭਗ ਦੋ ਢਾਈ ਕੋਹ ਤੱਕ ਸੂਏ ਦੀ ਪਟੜੀ ਹੋਣ ਕਰਕੇ ਸਾਰੇ ਘੋੜੇ ਉਹਨਾਂ ਨੇ ਦੁੜਿੱਕੀ ਚਾਲ ਪਾਈ ਰੱਖੇ। ਸੂਏ ਦੇ ਤਿੰਨ ਪੁਲ ਲੰਘ ਕੇ ਚੌਥਾ ਉਤਰਨ ਸਾਰ ਇੱਕ ਵਾਰ ਤਾਂ ਚਾਲ ਮੱਧਮ ਹੋ ਗਈ, ਪਰ ਫਿਰ ਵੀ ਪਹੇ ਦੀ ਧੂੜ ਨਹੀਂ ਸੀ ਘਟੀ। ਜਦੋਂ ਘੋੜਿਆਂ ਦੀ ਚਾਲ ਮੁੜ ਤੇਜ਼ ਹੋਈ ਤਾਂ ਧੂੜ ਵਧੇਰੇ ਉੱਡਣ ਲੱਗ ਪਈ। ਸਾਰੇ ਘੋੜਸਵਾਰ ਚੁੱਪ ਸਨ। ਖਾਨ ਸਾਹਿਬ ਦਾ ਕੱਦਾਵਰ ਦਿਲਸ਼ਾਨ ਸਭ ਤੋਂ ਅੱਗੇ ਸੀ ਤੇ ਬਾਕੀ ਵੀਹ-ਵੀਹ, ਦਸ-ਦਸ ਕਦਮਾਂ ਦੀ ਵਿੱਥ ਉੱਤੇ ਮਗਰੇ ਆ ਰਹੇ ਸਨ। ਹਵਲਦਾਰ ਗੇਜਾ ਸਿੰਘ ਦੇ ਮਗਰ ਚਾਰ ਸਿਪਾਹੀ ਤੇ ਹਵਲਦਾਰ ਅੱਲਾ ਬਖ਼ਸ਼ ਸਨ। ਕੱਚਾ ਰਾਹ ਹੋਣ ਕਰਕੇ ਘੋੜਿਆਂ ਦੀਆਂ ਟਾਪਾਂ ਵੀ ਸੁਣਾਈ ਨਹੀਂ ਸਨ ਦਿੰਦੀਆਂ। ਸਿਰਫ਼ ਧੂੜ ਤੋਂ ਹੀ ਪਤਾ ਲੱਗਦਾ ਸੀ ਕਿ ਰਾਹੀ ਪਾਂਧੀ ਜਾ ਰਹੇ ਸਨ। ਖੇਤ ਸਾਰੇ ਸੁੰਨੇ ਸਨ। ਕਿਧਰੇ ਕਿਸੇ ਕੋਚਰੀ ਦੀ ਆਵਾਜ਼ ਵੀ ਨਹੀਂ ਸੀ ਸੁਣਦੀ। ਰੋਜ਼ ਤੇ ਰਾਮ ਗਊਆਂ ਦੇ ਜਿਹੜੇ ਵਗ ਫਸਲਾਂ ਬਰਬਾਦ ਕਰਦੇ ਫਿਰਦੇ ਰਹਿੰਦੇ, ਉਹਨਾਂ ਦਾ ਹੁਣ ਕਿਧਰੇ ਨਾਂ-ਨਿਸ਼ਾਨ ਨਹੀਂ ਸੀ। ਜਦੋਂ ਖਾਣ ਨੂੰ ਸੁੱਕਾ ਘਾਹ ਵੀ ਨਹੀਂ ਸੀ ਰਿਹਾ ਤਾਂ ਜੰਗਲੀ ਜਾਨਵਰਾਂ ਨੇ ਇੱਥੇ ਕੀ ਰਹਿਣਾ ਸੀ? ਖਾਨ ਸਾਹਿਬ ਸੋਚ ਰਹੇ ਸੀ ਕਿ ਭੁੱਖੇ ਭੁੱਖ ਬੰਦਿਆਂ ਤੋਂ ਹੀ ਘਰ-ਬਾਰ ਨਹੀਂ ਛੁਡਵਾਉਂਦੀ, ਜਾਨਵਰ ਵੀ ਫੰਡਰ ਧਰਤੀ ਨੂੰ ਛੱਡ ਕੇ ਪਰਦੇਸੀ ਤੁਰ ਜਾਂਦੇ ਆ। ਉਹਨਾਂ ਨੂੰ ਜਾਪਿਆ ਕਿਸੇ ਕਿੱਸੇ ਦੀਆਂ ਪਗਦੰਦੀਆਂ ਵੀ ਪੰਕਤੀਆਂ ਵੀ ਕਠੋਰ ਸੱਚਾਈ ਹਨ, ਖਾਸ ਕਰਕੇ ਅਜਿਹੀਆਂ ਜਿਨ੍ਹਾਂ 'ਚ ਕਵੀ ਭੁੱਖ ਦੁੱਖ ਦਾ ਜ਼ਿਕਰ ਕਰਦਾ ਹੈ। ਖਾਨ ਸਾਹਿਬ ਨੇ ਉਹ ਕਿੱਸਾ ਪੜ੍ਹਿਆ ਹੋਇਆ ਸੀ, ਪੇਟ ਚੰਦਰਾ ਸਿਦਕ ਨਾ ਰਹਿਣ ਦਿੰਦਾ, ਗਲੀ-ਗਲੀ ਦੀ ਭੀਖ ਮੰਗਵਾਉਂਦਾ ਏ। ਖਾਨ ਸਾਹਿਬ ਨੂੰ ਬਚਪਨ ਵਿੱਚ ਮੇਲੇ ਮੇਲਿਆਂ 'ਤੇ ਜਾਣ ਦਾ ਬਹੁਤ ਸ਼ੌਕ ਸੀ। ਉਹਨਾਂ ਦੇ ਅੱਬਾ ਜਾਨ ਮਹਾਰਾਜੇ ਦੀ ਫੌਜ ਵਿੱਚ ਸੂਬੇਦਾਰ ਸਨ। ਉਹ ਉੱਨੀ ਸੌ ਉੱਨੀ ਦੀ ਅਫਗਾਨ ਜੰਗ ਵਿੱਚ ਅੰਗਰੇਜ਼ ਹਾਕਮਾਂ ਦੀ ਸਰਪ੍ਰਸਤੀ 'ਤੇ ਬਲੋਚਿਸਤਾਨ ਤੇ ਈਰਾਨ ਵਿੱਚ ਰਹਿ ਚੁੱਕੇ ਸਨ। ਉਹਨਾਂ ਦੀ ਰਿਟਾਇਰਮੈਂਟ ਤਾਂ ਜੰਗ ਤੋਂ ਬਹੁਤ ਸਮੇਂ ਮਗਰੋਂ ਹੋਈ ਸੀ, ਪਰ ਖਾਨ ਸਾਹਿਬ ਨੂੰ ਨੌਕਰੀ ਆਪਣੇ ਅੱਬਾ ਦੀ ਰਿਟਾਇਰਮੈਂਟ ਤੋਂ ਪਹਿਲਾਂ ਹੀ ਮਿਲ ਗਈ ਸੀ। ਹੁਣ ਉਹਨਾਂ ਨੂੰ ਥਾਣੇਦਾਰ ਬਣਿਆਂ ਵੀ ਪੰਜ ਛੇ ਸਾਲ ਹੋ ਗਏ ਸਨ। ਤਿੰਨ ਕੁ ਸਾਲ ਪਹਿਲਾਂ ਅੱਬਾ ਜਾਨ ਖ਼ੁਦਾ ਨੂੰ ਪਿਆਰੇ ਹੋ ਗਏ। ਉਹ ਭਾਵੇਂ ਫੌਜ 'ਚ ਰਹੇ, ਪਰ ਉਂਝ ਖ਼ੁਦਾ ਤਰਸ ਸਨ। ਆਪਣੇ ਆਂਢ-ਗੁਆਂਢ ਰਹਿੰਦੇ, ਦੂਜੇ ਮਜ਼ਹਬਾਂ ਵਾਲਿਆਂ ਨਾਲ ਬੜੇ ਚੰਗੇ ਤਾਅਲੁਕ ਸਨ। ਉਹਨਾਂ ਦੇ ਘਰ ਸਭ ਗੁਆਂਢੀਆਂ ਦਾ ਆਉਣ-ਜਾਣ ਸੀ। ਖਾਨ ਸਾਹਿਬ ਉਹ ਹਮੇਸ਼ਾ ਪਏ ਆਪਣੇ ਵਾਂਗ ਇਮਾਨਦਾਰ, ਖ਼ੁਦਾ ਤਰਸ ਪਰ ਦਲੇਰ ਤੇ ਫ਼ਰਜ਼-ਸ਼ਨਾਸ ਇਨਸਾਨ ਬਣਨ ਲਈ ਕਹਿੰਦੇ ਰਹਿੰਦੇ। ਜੋ ਲਫ਼ਜ਼ ਉਹ ਅਨੇਕਾਂ ਵਾਰ ਦੁਹਰਾਉਂਦੇ ਹੁੰਦੇ, ਉਹ ਹੁਣ ਵੀ ਖਾਨ ਸਾਹਿਬ ਦੇ ਮਨ ਵਿੱਚ ਡੂੰਘੀ ਜੜ੍ਹ ਵਾਲੇ ਬੂਟੇ ਵਾਂਗ ਮੌਜੂਦ ਸਨ ਕਿ ਖ਼ੁਦਾ ਤੇ ਖ਼ਲਕ ਇੱਕੋ ਹਨ।
ਬੇਟਾ, ਅੱਲਾਹ ਤਾਲਾ ਨੇ ਇਨਸਾਨ ਨੂੰ ਕਾਇਨਾਤ ਦੀ ਭਲਾਈ ਖਾਤਰ ਇਸ ਫ਼ਾਨੀ ਦੁਨੀਆ ਮੇਂ ਭੇਜਿਆ ਹੈ। ਜੇ ਉਹ ਇਹ ਮੌਕਾ ਗਵਾ ਲਿਆ ਤਾਂ ਕਿਆਮਤ ਵਾਲੇ ਉਸਨੂੰ ਦੋਜ਼ਖ਼ ਮਿਲੇਗੀ। ਜੇ ਜ਼ਿੰਦਗੀ ਖ਼ਲਕ ਵਾਸਤੇ ਸਰਫ਼ ਕਰੇਗਾ ਤਾਂ ਖ਼ੁਦਾ ਉਹਨੂੰ ਜੰਨਤ ਬਖ਼ਸ਼ੇਗਾ। ਇਹ ਖਾਨ ਸਾਹਬ ਨੂੰ ਕਦੇ ਪਤਾ ਹੀ ਨਹੀਂ ਲੱਗਿਆ ਕਿ ਪੁਲਿਸ ਦੀ ਨੌਕਰੀ ਵਿੱਚ ਉਹਨਾਂ ਨੇ ਕਿੰਨੇ ਕੁ ਚੰਗੇ-ਮੰਦੇ ਕੰਮ ਕੀਤੇ ਸਨ, ਪਰ ਜਿਸ ਕੰਮ ਲਈ ਉਹ ਅੱਜ ਜਾ ਰਹੇ ਸਨ, ਉਹ ਉਹਨਾਂ ਨੂੰ ਗ਼ਲਤ ਲੱਗ ਰਿਹਾ ਸੀ। ਸੰਤ ਨੇ, ਜੋ ਕਦੇ ਵੈਦ ਹਰਬੰਸ ਲਾਲ ਹੁੰਦਾ ਸੀ, ਪਰਜਾ ਮੰਡਲ ਦਾ ਵਰਕਰ ਤੇ ਮਗਰੋਂ ਨੇਤਾ ਬਣਨ ਵਾਲੇ ਤੱਕ ਵੀ ਕੋਈ ਮਾੜਾ ਕੰਮ ਨਹੀਂ ਸੀ ਕੀਤਾ। ਰਾਜੇ ਮਹਾਰਾਜਿਆਂ ਦੇ ਅਣਮਨੁੱਖੀ ਕਾਰਨਾਮਿਆਂ ਬਾਰੇ ਬਗ਼ਾਵਤ ਕੋਈ ਗੁਨਾਹ ਨਹੀਂ ਸੀ। ਖਾਨ ਸਾਹਬ ਨੇ ਆਪ ਵੀ ਜਿਹੜੀਆਂ ਰਿਪੋਰਟਾਂ ਉਸੇ ਬਾਰੇ ਲਿਖੀਆਂ, ਉਹਨਾਂ ਉਹਨਾਂ ਵਿੱਚ ਉਹਦੇ ਲਈ ਕਦੇ ਬਾਗ਼ੀ ਲਫ਼ਜ਼ ਨਹੀਂ ਸੀ ਵਰਤਿਆ। ਪਰਜਾ ਮੰਡਲ ਕਾ ਸਰਗਰਮ ਵਰਕਰ ਲਿਖਦੇ ਹਨ। ਉਹਦੇ ਮੁਜ਼ਾਹਰਿਆਂ, ਜਲਸੇ-ਜਲੂਸਾਂ ਦੀਆਂ ਰਿਪੋਰਟਾਂ ਵਿੱਚ ਉਹੋ ਕੁਝ ਮਿਲਦੇ ਸਨ ਜੋ ਉਹ ਕਰਦਾ ਜਾਂ ਬੋਲਦਾ ਸੀ। ਆਪਣੇ ਵੱਲੋਂ ਕਦੇ ਉਹਦੇ ਖ਼ਿਲਾਫ਼ ਕੋਈ ਰਾਏ ਨਹੀਂ ਸੀ ਲਿਖੀ, ਜਿਸ ਕਰਕੇ ਆਪਣੇ ਵੱਡੇ ਅਫ਼ਸਰਾਂ ਤੋਂ ਕਈ ਵਾਰ ਲਾਹਨਤ-ਮਲਾਮਤ ਵੀ ਸਹਿਣੀ ਪਈ ਸੀ। ਸ਼ਾਇਦ ਇਸੇ ਲਈ ਅੱਜ ਬਹੁਤ ਬੇਜ਼ਾਰ ਸਨ। ਥੋੜ੍ਹੇ ਅੱਟੇ ਪਹੇ ਉੱਤੇ ਪਹਿਲਾਂ ਪਹਿਲੇ ਪਿੰਡ ਦੇ ਉਤਲੇ ਰਾਹ ਛੱਪੜ ਕੋਲੋਂ ਲੰਘਦਿਆਂ ਜਦੋਂ ਇੱਕ ਬਹੁਤ ਵੱਡਾ ਪਹਾੜ ਵਰਗਾ ਆਕਾਰ ਦੇਖਿਆ ਤਾਂ ਘੋੜੇ ਦੀਆਂ ਲਗਾਮਾਂ ਖਿੱਚ ਲਈਆਂ। ਬੈਟਰੀ ਦੀ ਰੌਸ਼ਨੀ ਉਸ ਕਾਰ ਵੱਲ ਸੇਧੀ ਤਾਂ ਕੁਝ ਪਲ ਹੈਰਾਨ ਹੋਏ ਰਹੇ। ਮਗਰ ਆ ਕੇ ਰੁਕੇ ਹਵਲਦਾਰ ਗੇਜਾ ਸਿੰਘ ਨੇ ਵੀ ਹੈਰਾਨੀ ਨਾਲ ਦੇਖਿਆ, ਪਿੱਛੇ ਆ ਰਹੇ ਸਿਪਾਹੀਆਂ ਨੂੰ ਰੋਕ ਦਿੱਤਾ ਸੀ। ਪਰ ਖਾਨ ਸਾਹਬ ਬਾਰੇ ਸਮਝ ਨਹੀਂ ਸੀ ਆਈ ਕਿ ਉਹ ਇੰਜ ਕਿਉਂ ਰੁਕ ਗਏ ਸਨ। "ਇੱਥੇ ਕੀ ਆਏ, ਇੱਥੇ ਕੀ ਐ ਖਾਨ ਸਾਹਬ?" ਗੇਜਾ ਸਿੰਘ ਨੇ ਬਰਾਬਰ ਘੋੜਾ ਲਿਆ ਕੇ ਪੁੱਛਿਆ। "ਇਹੋ ਮੈਂ ਦੇਖ ਰਿਹਾਂ ਕਿ ਇਹ ਕਿਆ ਹੈ?" "ਇਹ ਬੋਹੜ ਹੈ ਜਨਾਬ।" "ਹੋਰ ਇੱਥੇ ਕੀ ਹੋਣਾ ਪਿੰਡ ਦੇ ਛੱਪੜ 'ਤੇ? ਤੇਰੇ ਖ਼ਿਆਲ ਮੈਂ ਇਸ ਨੂੰ ਕੱਟ ਕੇ ਗਿਰਾ ਦੇਣਾ ਚਾਹੀਏ?" ਗੇਜਾ ਸਿੰਘ ਮੁੱਛਾਂ 'ਤੇ ਹੱਥ ਫੇਰਦਾ ਮੁਸਕਰਾਇਆ। ਪਰ ਖਾਨ ਸਾਹਬ ਨੂੰ ਹਨੇਰੇ 'ਚ ਕੀ ਪਤਾ ਲੱਗਣਾ ਸੀ। "ਆਪਾਂ ਇਹਨੂੰ ਉਖਾੜ ਕੇ, ਕੱਟ ਕੇ ਕੀ ਲੈਣਾ ਜਨਾਬ? ਪਿੰਡ ਦੇ ਬੁੱਢੇ-ਠੇਰੇ, ਪਸ਼ੂ ਢਾਂਡੇ ਗਰਮੀ 'ਚ ਇਹਦੀ ਛਾਵੇਂ ਆਰਾਮ ਕਰਦੇ ਐ। ਆਪਣਾ ਇਸ ਨਾਲ ਕੀ ਬੁਰਾ ਕੀਤਾ ਆਪਣਾ ਇਸ ਨੇ ਕੀ ਬੁਰਾ ਕੀਤਾ ਕਿ ਇਸ ਨੂੰ ਗਿਰਾਉਣ ਬਾਰੇ ਸੋਚੀਏ?" "ਇਹੋ ਮੈਂ ਸੋਚ ਰਿਹਾਂ ਕਿ ਸਾਨੇ ਕਿਆ ਲੇਨਾ ਹੈ ਇਸਸੇ, ਖ਼ੁਦਾ ਨੇ ਖ਼ਲਕ ਕੇ ਵਾਸਤੇ ਪੈਦਾ ਕੀਆ ਹੈ, ਸਾਡਾ ਇਸਨੇ ਕਿਆ ਬੁਰਾ ਕੀਆ?" ਉਹਨਾਂ ਨੇ ਅਜਿਹੇ ਬੇਤੁਕੇ ਖ਼ਿਆਲ ਗੇਜਾ ਸਿੰਘ ਨੇ ਪਹਿਲੀ ਵਾਰ ਸੁਣੇ ਸਨ। ਫਿਰ ਮੂੰਹ ਵਿੱਚ ਹੀ ਬੁੜਬੁੜਾਉਂਦਿਆਂ ਉਹਨਾਂ ਨੇ ਬੈਟਰੀ ਬੁਝਾ ਕੇ ਘੋੜੇ ਨੂੰ ਛੱਪੜ ਦੌੜਾ ਲਿਆ। ਉਹਨਾਂ ਦੀ ਇਸ ਹਰਕਤ ਦੀ ਹਵਲਦਾਰਾਂ ਤੇ ਸਿਪਾਹੀਆਂ ਨੂੰ ਹੁਣ ਤੱਕ ਸਮਝ ਨਹੀਂ ਸੀ ਆਈ। ਉਹਨਾਂ ਨੇ ਕੁਝ ਹਫ਼ਤਿਆਂ ਦੇ ਤਾਲੁਕਾਤ ਨਾਲ ਇਹ ਤਾਂ ਸਮਝ ਲਿਆ ਸੀ ਕਿ ਉਹਨਾਂ ਦੇ ਦਿਮਾਗ਼ 'ਚ ਜ਼ਰੂਰ ਕੋਈ ਖ਼ਰਾਬੀ ਸੀ, ਪਰ ਅੱਜ ਵਾਂਗ ਬੋਹੜ ਕੋਲ ਘੋੜਾ ਰੋਕ ਕੇ ਅਜਿਹੀਆਂ ਫ਼ਜ਼ੂਲ ਗੱਲਾਂ ਕਰਦਿਆਂ ਪਹਿਲਾਂ ਨਹੀਂ ਸੀ ਸੁਣਿਆ। ਕੁਝ ਹੋਰ ਅੱਗੇ ਜਾ ਕੇ ਖਾਨ ਸਾਹਬ ਨੂੰ ਘੋੜੇ ਨੂੰ ਰੋਕ ਕੇ ਗੇਜਾ ਸਿੰਘ ਨੂੰ ਆਪਣੇ ਬਰਾਬਰ ਆਉਣ ਲਈ ਕਿਹਾ ਤਾਂ ਉਹ ਹੋਰ ਵੀ ਹੈਰਾਨ ਹੋਇਆ। ਉਹਦੇ ਬਰਾਬਰ ਆਉਣ 'ਤੇ ਉਹਨਾਂ ਨੇ ਪਹਿਲਾਂ ਪਹਿਲਾਂ ਨਾਲੋਂ ਵੀ ਪੁੱਠਾ ਜਿਹਾ ਸਵਾਲ ਕਰ ਦਿੱਤਾ, "ਗੇਜਾ ਸਿੰਘ, ਇਹ ਬੋਹੜ ਟਿੱਡੀ ਦਲ ਤੇ ਕੈਸੇ ਬਚਿਆ ਰਹਿ ਗਿਆ?" ਹਵਲਦਾਰ ਇਸ ਵਾਰ ਫਿਰ ਮੁਸਕਰਾ ਪਿਆ। ਬਿੰਦ ਕੁ ਸੋਚ ਕੇ ਬੋਲਿਆ, "ਇਸ ਪਿੰਡ ਵੰਨੀ ਤਾਂ ਜਨਾਬ ਉਹ ਦਲ ਆਇਆ ਹੀ ਨਹੀਂ। ਆਹ ਦੇਖੋ ਨਾ, ਪਹੇ 'ਚ ਦੋਨੇ ਪਾਸੇ ਫ਼ਸਲ ਵੀ ਉੱਗੀ ਲੱਗਦੀ ਹੈ। ਫਿਰ ਉਸਕੀ ਸਾਰੀ ਮਾਰ ਦੱਖਣ ਕੇ ਪਿੰਡੋਂ ਮੇਂ ਹੀ ਪਈ ਹੈ। ਇਹ ਤਾਂ ਖਾਨ ਸਾਹਬ ਕੁਦਰਤ ਦੀ ਖੇਡ ਹੈ। ਭਾਦੋਂ ਦਾ ਮੀਂਹ ਜਿਵੇਂ ਵੱਟ ਨਾਲ ਵੱਟ ਛੱਡ ਕੇ ਵਰ੍ਹ ਜਾਂਦਾ, ਇਹ ਪਟਮੈਲੀ ਦੀ ਕੁਦਰਤ ਦੀ ਖੇਡ ਵਾਂਗੂੰ ਐਨ ਨਾਲ ਦੇ ਪਿੰਡਾਂ ਨੂੰ ਸਹੀ ਸਲਾਮਤ ਛੱਡ ਕੇ ਲੰਘ ਜਾਂਦੀ ਹੈ। ਕੁਦਰਤ ਦਾ ਭੇਦ ਅਜੇ ਤੱਕ ਕੌਣ ਪਾ ਸਕਿਆ ਜਨਾਬ?" "ਤੇਰਾ ਮਤਲਬ ਹੈ ਕਿ ਕੁਦਰਤ ਕਾ ਭੇਦ ਕਦੇ ਵੀ ਕਿਸੀ ਨੇ ਮਾਲੂਮ ਨਹੀਂ ਹੋ ਸਕਣਾ?" "ਵੱਡਿਆਂ ਬਜ਼ੁਰਗਾਂ ਤੋਂ ਅੱਜ ਤੱਕ ਇਹੋ ਸੁਣਦੇ ਆਏ ਆਂ ਜਨਾਬ, ਅੱਗੇ ਬਹੁਤਾ ਆਪ ਨੂੰ ਪਤਾ ਹੋਊ, ਆਪ ਹੁਕਮ ਹੋ, ਹਾਕਮ ਹੋ।" "ਹਾਂ, ਤੇਰੀ ਬਾਤ ਠੀਕ ਹੋ ਸਕਦੀ ਹੈ। ਅੱਬਾ ਹਜ਼ੂਰ ਵੀ ਇਹੋ ਕਿਹਾ ਕਰਤੇ ਥੇ। ਪਰ ਕਿਆ ਬੜੇ ਹਾਕਮਾਂ ਕੇ ਦੋ ਸਿਰ ਹੁੰਨੇ ਆ ਗੇਜਾ ਸਿੰਘ?" "ਇਸ ਬਾਰੇ ਤਾਂ ਮੈਂ ਮਾਤਹਿਤ ਹੀ ਕਹਿ ਸਕਦਾਂ ਜਨਾਬ। ਪਰ ਹੁਕਮ ਤਾਂ ਵੱਡੇ ਅਫ਼ਸਰਾਂ ਦਾ ਹੀ ਚੱਲਦਾ ਹੈ।" "ਹਾਂ, ਇਹ ਬਾਤ ਤਾਂ ਤੇਰੀ ਸਹੀ ਹੈ, ਪਰ ਮੈਂ ਸੋਚਿਆ ਕਰਦਾਂ ਅੱਗੇ ਜਿਵੇਂ ਉਹ ਗੱਲ ਹੀ ਭੁੱਲ ਗਏ।" ਫਿਰ ਉਹਨਾਂ ਨੇ ਅਚਾਨਕ ਗੇਜਾ ਸਿੰਘ ਤੋਂ ਟਾਈਮ ਪੁੱਛਿਆ। ਉਹ ਆਪ ਘੜੀ ਨਹੀਂ ਸਨ ਬੰਨ੍ਹਦੇ। ਉਹਨੇ ਬੈਟਰੀ ਜਗਾ ਕੇ ਦੱਸ ਦਿੱਤਾ, ਬਾਰਾਂ ਵੱਜਣ 'ਚ ਦਸ ਕੁ ਮਿੰਟ ਬਾਕੀ ਸਨ। ਟਾਈਮ ਅਜੇ ਖਾਸਾ ਸੀ, ਪਰ ਜਿਵੇਂ-ਜਿਵੇਂ ਉਹ ਅਗਾਂਹ ਜਾ ਰਹੇ ਸਨ, ਉਵੇਂ ਸੁੰਨ ਤੇ ਹਨੇਰਾ ਹੋਰ ਵਧਦਾ ਜਾਂਦਾ ਸੀ। ਜਿਸ ਚਾਲ ਉਹ ਘੋੜੇ ਲਿਜਾ ਰਹੇ ਸਨ, ਉਸ ਹਿਸਾਬ ਨਾਲ ਸ਼ਾਇਦ ਘੰਟੇ ਤੱਕ ਵੀ ਪਿੰਡ ਨਹੀਂ ਸਨ ਪਹੁੰਚ ਸਕਦੇ। ਅਜੇ ਤਾਂ ਪਿੰਡ ਦਾ ਸੂਹਾ ਵੀ ਕਿਧਰੇ ਨਜ਼ਰ ਨਹੀਂ ਸੀ ਆ ਰਿਹਾ। ਉਸ ਤੋਂ ਅੱਗੇ ਵੀ ਅੱਧ ਕੋਹ ਵਾਟ ਹੋਰ ਬਾਕੀ ਹੋਵੇਗੀ। "ਪਿੰਡ ਤਾਂ ਖਾਨ ਸਾਹਬ ਅਜੇ ਦੂਰ ਲੱਗਦਾ, ਆਪਾਂ ਥੋੜ੍ਹੀ ਕਾਹਲ ਕਰੀਏ ਤਾਂ ਠੀਕ ਰਹੂ," ਗੇਜਾ ਸਿੰਘ ਨੇ ਕਿਹਾ। "ਹਾਂ, ਤੇਰੀ ਬਾਤ ਤਾਂ ਠੀਕ ਹੈ, ਪਰ ਚਲੋ, ਜੈਸੇ ਤੂੰ ਕਹੇਂ।" ਖਾਨ ਸਾਹਬ ਨੇ ਘੋੜਾ ਛਰਪਟ ਦੌੜਾ ਲਿਆ। ਪੰਦਰਾਂ-ਵੀਹ ਮਿੰਟਾਂ ਪਿੱਛੋਂ ਪਿਛਲੇ ਸਿਪਾਹੀਆਂ ਦੇ ਵੀ ਘੋੜੇ ਕਰਕਣ ਲੱਗ ਪਏ। ਉਹ ਖਾਸੇ ਪਿੱਛੇ ਰਹਿ ਗਏ ਤਾਂ ਗੇਜਾ ਸਿੰਘ ਨੇ ਖਾਨ ਸਾਹਬ ਨੂੰ ਰੁਕਣ ਦੀ ਸਲਾਹ ਦਿੱਤੀ, ਪਰ ਉਹਨਾਂ ਨੇ ਗੱਲ ਨਹੀਂ ਸੁਣੀ। ਅਚਾਨਕ ਅੱਗੇ ਇੱਕ ਰੇਤਲਾ ਟਿੱਬਾ ਆਉਣ ਕਰਕੇ ਘੋੜਾ ਹੌਲੀ ਕਰ ਲਿਆ। ਫਿਰ ਪਿਛਾਂਹ ਭੌਂ ਕੇ ਦੇਖਿਆ ਤਾਂ ਇਕੱਲਾ ਗੇਜਾ ਸਿੰਘ ਹੀ ਨੇੜੇ ਸੀ। "ਇਹ ਟਿੱਬਾ ਕੈਸਾ ਹੈ ਹਵਲਦਾਰ? ਪਹਿਲਾਂ ਤਾਂ ਕਦੇ ਨਹੀਂ ਦੇਖਿਆ ਥਾ।" "ਨਹੀਂ ਜਨਾਬ, ਇਸ ਉੱਤੋਂ ਦੀ ਤਾਂ ਦੋ ਵਾਰ ਲੰਘ ਕੇ ਗਏ ਹਾਂ, ਪਰ ਮੈਨੂੰ ਤਾਂ ਇਹ ਰਸਤਾ ਹੀ ਔਚੜ ਲੱਗ ਰਿਹਾ। ਤੇਰਾ ਕਿਆ ਖ਼ਿਆਲ ਹੈ?" "ਨਹੀਂ, ਐਸੀ ਤੋ ਕੋਈ ਬਾਤ ਨਹੀਂ ਜਨਾਬ, ਰਸਤਾ ਤਾਂ ਸ਼ਰੇਆਮ ਹੈ। ਆਪਣੇ ਬਾਕੀ ਸਿਪਾਹੀ ਕਹੀਂ ਨਜ਼ਦੀਕ ਨਜ਼ਰ ਨਹੀਂ ਆ ਰਹੇ, ਕਿੱਥੇ ਐ?" "ਉਹ ਮੰਗਵੇਂ ਘੋੜਿਆਂ ਕਰਕੇ ਪਿੱਛੇ ਰਹਿ ਗਏ।
ਮਾਂਗਵੇਂ ਘੋੜੇ ਵੀ ਤੋ ਚੰਗੇ ਘਰੋਂ ਕੇ ਹੈਂ, ਕੋਈ ਮੀਰਜ਼ਾਦਿਆਂ ਕੇ ਟੱਟੂ ਤੋ ਨਹੀਂ।" ਗੇਜਾ ਸਿੰਘ ਹੌਲੀ ਦੇਣੇ ਹੱਸ ਪਿਆ। "ਇਹਨਾਂ ਨੇ ਇੰਨੀ ਲੰਬੀ ਮੰਜ਼ਿਲ ਕਦੇ ਕੱਢੀ ਨਹੀਂ ਨਾ ਜਨਾਬ। ਨੰਬਰਦਾਰ, ਜ਼ਿਮੀਂਦਾਰ ਤਾਂ ਬੱਸ ਖੇਤ ਗੇੜਾ ਮਾਰਨ ਜਾਂਦੇ ਆ, ਪਰ ਇਹਨਾਂ ਦੀ ਭਾਜ ਕਿਵੇਂ ਬਣੇ?" ਖਾਨ ਸਾਹਬ ਨੇ ਟਿੱਬੇ ਦੇ ਸਿਖਰ ਘੋੜਾ ਰੋਕ ਕੇ ਜਦੋਂ ਪਿਛਾਂਹ ਦੇਖਿਆ ਤਾਂ ਸਿਵਾਏ ਕਾਲੇ ਕੁਟੁੰਬੇ ਆਕਾਰਾਂ ਦੇ ਕੁਝ ਨਹੀਂ ਦਿਸਿਆ। ਇਹਦਾ ਮਤਲਬ ਇਹ ਸੀ ਕਿ ਸਿਪਾਹੀ ਅਜੇ ਟਿੱਬੇ ਤੋਂ ਪਿਛਾਂਹ ਪਹੀ ਉੱਤੇ ਹੀ ਸਨ। "ਅੱਛਾ, ਮੈਂ ਅੱਗੇ ਚੱਲਦਾਂ, ਤੁਸੀਂ ਸੂਏ ਤੱਕ ਪਹੁੰਚ ਜਾਣਾ। ਪੁਲ ਪਰ ਇੰਤਜ਼ਾਰ ਕਰੇਂਗੇ ਸਬਕਾ।" "ਨਹੀਂ ਜਨਾਬ, ਇਕੱਲੇ ਜਾਣਾ ਠੀਕ ਨਹੀਂ। ਉਹ ਬੱਸ ਦੋ ਚਾਰ ਮਿੰਟਾਂ 'ਚ ਹੀ ਪਹੁੰਚ ਜਾਣਗੇ।" ਖਾਨ ਸਾਹਬ ਰੁਕਣਾ ਨਹੀਂ ਸਨ ਚਾਹੁੰਦੇ, ਪਰ ਹਵਲਦਾਰ ਦੀ ਗੱਲ ਵੀ ਠੀਕ ਲੱਗਦੀ ਸੀ ਕਿ ਪਿੰਡ ਪਹੁੰਚਣ ਤੋਂ ਪਹਿਲਾਂ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ। ਪਿੰਡ ਦੇ ਜਿਹੜੇ ਬੰਦੇ ਭਗੌੜੇ ਹੋ ਚੁੱਕੇ ਸਨ, ਉਹਨਾਂ ਤੋਂ ਕਿਤੇ ਵੀ ਕੋਈ ਖ਼ਤਰਾ ਹੋ ਸਕਦਾ ਸੀ। ਸੂਏ ਦੇ ਪੁਲ ਤੋਂ ਪਹਿਲਾਂ ਜੋ ਢਾਬ ਆਉਂਦੀ ਸੀ, ਉੱਥੇ ਉਹਨਾਂ ਦੇ ਲੁਕੇ ਹੋਣ ਦਾ ਵੀ ਡਰ ਸੀ। ਅਜਿਹੇ ਥਾਂ ਇਕੱਲੇ-ਦੁਕੱਲੇ ਬੰਦੇ ਦਾ ਲੰਘਣਾ ਖ਼ਤਰੇ ਤੋਂ ਖਾਲੀ ਨਹੀਂ ਸੀ। ਟਿੱਬੇ ਦੀ ਢਲਾਣ ਉੱਤਰਨ ਤੱਕ ਸਿਪਾਹੀਆਂ ਦੇ ਘੋੜੇ ਵੀ ਉਹਨਾਂ ਦੇ ਨਾਲ ਆ ਰਲੇ। ਖਾਨ ਸਾਹਬ ਨੇ ਗੇਜਾ ਸਿੰਘ ਤੋਂ ਫਿਰ ਟਾਈਮ ਪੁੱਛਿਆ। ਫਿਰ ਉਹਨੇ ਬਿਨਾਂ ਦੇਖੇ ਹੀ ਕਹਿ ਦਿੱਤਾ ਕਿ ਸਾਢੇ ਬਾਰਾਂ ਹੋਏ ਹੋਣਗੇ। ਖਾਨ ਸਾਹਬ ਨੇ ਸਭ ਨੂੰ ਹੁਕਮ ਦਿੱਤਾ ਕਿ ਘੋੜੇ ਸਰਪਟ ਦੌੜਾਓ। ਅੱਗੇ ਕੋਹ ਕੁ ਤੋਂ ਕੁਝ ਘੱਟ ਵਾਟ ਬਾਕੀ ਸੀ ਤੇ ਰਾਹ ਵੀ ਰੜਾ ਸੀ। ਉਹ ਵੀਹ ਕੁ ਮਿੰਟਾਂ ਵਿੱਚ ਹੀ ਸੂਏ ਦੇ ਪੁਲ ਦੇ ਨੇੜੇ ਪਹੁੰਚ ਗਏ, ਪਰ ਇੰਜ ਲੱਗਿਆ ਜਿਵੇਂ ਪੁਲ ਤੇ ਸੂਏ ਦੀ ਪਟੜੀ ਉੱਤੇ ਕੁਝ ਹੋਰ ਘੋੜਸਵਾਰ ਵੀ ਖੜ੍ਹੇ ਸਨ। ਖਾਨ ਸਾਹਬ ਨੇ ਗੇਜਾ ਸਿੰਘ ਨੂੰ ਅਗਾਂਹ ਜਾ ਕੇ ਪਤਾ ਕਰਨ ਦੀ ਹਦਾਇਤ ਕੀਤੀ। ਉਹਨੇ ਘੋੜਾ ਅਗਾਂਹ ਕਰਕੇ ਜਾਣਨ ਦਾ ਯਤਨ ਕਰਦੇ ਜਦੋਂ ਬਾਂਹ ਉਤਾਂਹ ਚੁੱਕ ਕੇ ਪੁਲ ਵੱਲ ਬੈਟਰੀ ਜਗਾਈ ਤਾਂ ਅੱਗੋਂ ਗਰਜਵੀਂ ਆਵਾਜ਼ ਸੁਣੀ, "ਕੌਣ ਹੈ? ਵਹੀਂ ਰੁਕੋ, ਇੱਕ ਕਦਮ ਵੀ ਆਗੇ ਬੜ੍ਹਾ ਤੋ ਗੋਲੀ ਮਾਰ ਦੀ ਜਾਏਗੀ।" ਹਵਲਦਾਰ ਨੇ ਬੈਟਰੀ ਬੁਝਾ ਕੇ ਉੱਚੀ ਆਵਾਜ਼ 'ਚ ਉੱਤਰ ਦਿੱਤਾ, "ਪੁਲਿਸ ਆਫੀਸਰ ਔਰ ਸਿਪਾਹੀ ਫਰਗਾਨਾ ਸਕਨਾ। ਜਹਾਂ ਹੋ ਵਹੀਂ ਰੁਕੋ, ਹਮ ਆ ਰਹੇ ਹੈਂ।" ਹਵਲਦਾਰ ਨੇ ਪੂਰੀ ਜਾਣਕਾਰੀ ਦੇਣ ਤੋਂ ਪਹਿਲਾਂ ਖਰਵੀਂ ਆਵਾਜ਼ ਫਿਰ ਸੁਣੀ ਤੇ ਵੱਡੀ ਬੈਟਰੀ ਦੀ ਤਿੱਖੀ ਰੌਸ਼ਨੀ ਨੇ ਸਾਰਿਆਂ ਦੀਆਂ ਅੱਖਾਂ ਚੁੰਧੀਆਂ ਚੁੰਧਾ ਦਿੱਤੀਆਂ। ਉਂਝ ਹੀ ਬੈਟਰੀ ਦੇ ਚਾਨਣੇ ਜਦੋਂ ਖਾਨ ਸਾਹਬ ਤੇ ਹਵਲਦਾਰ ਬਰਾਬਰ ਤੇ ਹਵਲਦਾਰ ਅੱਲਾ ਬਖ਼ਸ਼ ਤੇ ਸਿਪਾਹੀ ਉਹਨਾਂ ਦੇ ਪਿੱਛੇ ਸਨ ਤਾਂ ਪੁਲ ਉੱਤੋਂ ਘੋੜੇ ਭਜਾਉਂਦਿਆਂ ਦੋ ਸਿਪਾਹੀ ਉਹਨਾਂ ਦੇ ਸਾਹਮਣੇ ਆ ਕੇ ਰੁਕ ਗਏ। ਬੈਟਰੀ ਬੁਝਣ ਕਰਕੇ ਹਨੇਰਾ ਹੋਰ ਸੰਘਣਾ ਹੋ ਗਿਆ ਸੀ। ਆਹਮੋ-ਸਾਹਮਣੇ ਖੜੋਤੇ ਘੋੜਿਆਂ 'ਤੇ ਸਵਾਰਾਂ ਦੇ ਆਕਾਰ ਹੀ ਇੰਜ ਨਜ਼ਰ ਆਉਂਦੇ ਸਨ, ਪਛਾਣ ਕਰ ਕਿਸੇ ਦੀ ਨਹੀਂ ਸੀ ਆਉਂਦੀ। "ਕੌਣ? ਐਸ ਐਚ ਓ ਖਾਨ ਸਾਹਬ ਹੈ ਕਿਆ?" ਆਵਾਜ਼ ਖਾਨ ਸਾਹਬ ਨੇ ਪਹਿਚਾਣ ਲਈ। ਨਿਜ਼ਾਮਤ ਦੇ ਥਾਣਾ ਨੰਬਰ ਦੋ ਦਾ ਥਾਣੇਦਾਰ ਭਾਈ ਸੂਬਾ ਸਿੰਘ ਸੀ, ਜੋ ਖਾਨ ਸਾਹਬ ਵਾਂਗ ਹੀ ਖ਼ੁਦਾ ਤਰਸ ਮੰਨਿਆ ਜਾਂਦਾ ਸੀ। ਪਰ ਉਹਦੇ ਮਗਰ ਸ਼ਾਇਦ ਤਿੰਨ ਸਿਪਾਹੀ ਸਨ। ਜਿੱਥੇ ਉਹ ਰੁਕੇ, ਉੱਥੋਂ ਥੋੜ੍ਹੀ ਦੂਰ ਸੂਏ ਤੋਂ ਉਰੇ ਦੋ ਟੈਂਟ ਲੱਗੇ ਹੋਣ ਦਾ ਭੁਲੇਖਾ ਵੀ ਪਿਆ। ਪੁੱਛਣ ਦੀ ਬਜਾਏ ਇਹ ਸਮਝ ਲਿਆ ਕਿ ਇਹ ਸੂਬਾ ਸਿੰਘ ਦਾ ਕੈਂਪ ਹੋ ਸਕਦਾ ਸੀ। "ਭਾਈ ਸੂਬਾ ਸਿੰਘ ਜੀ, ਸਲਾਮ ਅਰਜ਼ ਹੈ। ਅਸੀਂ ਸਰਕਾਰੇ ਆਲਾ ਕੇ ਹੁਕਮ ਮੁਤਾਬਕ ਹਾਜ਼ਰ ਹੋਏ ਹਾਂ।
ਆਪ ਜੀ ਕੋ ਇਤਲਾਹ ਮਿਲ ਗਈ ਹੋਵੇਗੀ। ਵਾਲੇਕੁਮ ਸਲਾਮ ਖਾਨ ਸਾਹਿਬ, ਸਭ ਮਾਲੂਮ ਹੈ। ਆਓ, ਆਪ ਸਾਡੇ ਪਿੱਛੇ ਆਓ। ਭਾਈ ਸੂਬਾ ਸਿੰਘ ਨੇ ਘੋੜਾ ਪਿਛਾਂਹ ਮੋੜ ਲਿਆ ਤੇ ਬਾਕੀ ਸਭ ਨੇ ਘੋੜੇ ਉਹਦੇ ਮਗਰ ਲਾ ਲਏ। ਹੈਰਾਨੀ ਇਹ ਹੈਰਾਨੀ ਇਹ ਸੀ ਕਿ ਪਿੰਡ ਵਾਲੇ ਪਾਸੇ ਇੰਨੀ ਸੁੰਨ ਸਰਾਂ ਸੀ ਕਿ ਕਿਧਰੇ ਕੋਈ ਕੁੱਤਾ ਵੀ ਭੌਂਕਦਾ ਨਹੀਂ ਸੀ ਸੁਣਦਾ। ਨਾ ਹੀ ਕੋਈ ਹੋਰ ਅਜਿਹੀਆਂ ਆਵਾਜ਼ਾਂ ਸੁਣ ਰਹੀਆਂ ਸਨ ਕਿ ਕਿਸੇ ਵਾਕਿਆ ਦੀ ਭਿਣਕ ਪੈਂਦੀ। ਖਾਨ ਸਾਹਿਬ ਕੁਝ ਪਰੇਸ਼ਾਨ ਸਨ, ਪਰ ਪੁੱਛ ਦੱਸ ਕਰਨ ਦਾ ਮੌਕਾ ਨਹੀਂ ਸੀ। ਸੂਏ ਦੇ ਪੁਲ ਉੱਤੇ ਪਹੁੰਚ ਕੇ ਸੂਬੇ ਸਿੰਘ ਨੇ ਨਾਲ ਦੇ ਤਿੰਨ ਘੋੜਸਵਾਰਾਂ ਨੂੰ ਜਦੋਂ ਹੁਕਮ ਸੁਣਾਇਆ ਤਾਂ ਉਹਨਾਂ ਨੇ ਆਪਣੇ ਘੋੜੇ ਪਿੰਡ ਵੱਲ ਭਜਾ ਲਏ। ਘੋੜਿਆਂ ਦੇ ਭੱਜਣ ਨਾਲ ਉੱਡੀ ਧੂੜ ਕਾਰਨ ਦੂਰ ਰੁੱਖਾਂ ਦੇ ਕੁਝ ਕਾਲੇ ਆਕਾਰ ਵੀ ਦਿਸਣੋਂ ਹਟ ਗਏ। ਉਸ ਧੂੜ ਦੇ ਗੁਬਾਰ ਕਾਰਨ ਹੀ ਸ਼ਾਇਦ ਸਭ ਚੁੱਪ ਸਨ। ਜਦੋਂ ਉਹ ਗੁਬਾਰ ਪਿੰਡ ਵਾਲੇ ਪਾਸੇ ਵਧਦਾ ਜਾ ਰਿਹਾ ਸੀ ਤਾਂ ਸੂਬਾ ਸਿੰਘ ਨੂੰ ਕੁਝ ਬੇਚੈਨੀ ਹੋਈ। ਉਹਨੇ ਘੋੜਾ ਪੁਲ ਦੇ ਪਾਰ ਲਿਜਾ ਕੇ ਪਿਛਾਂਹ ਮੋੜ ਲਿਆ। ਕੁਝ ਸਕਿੰਟ ਉਹ ਘੋੜਿਆਂ ਤੇ ਘੋੜਸਵਾਰਾਂ ਨੂੰ ਹਨੇਰੇ 'ਚ ਘੂਰਦਾ ਰਿਹਾ। "ਖਾਨ ਸਾਹਿਬ, ਆਪ ਕੁਛ ਦੇਰ ਸੇ ਪਹੁੰਚੇ ਹੋ। ਅਬ ਜੋ ਹੁਕਮ ਸਿਪਾਹੀ ਲੈ ਆਏਂਗੇ, ਆਪਕੋ ਉਸਕੀ ਰੋਅ ਸੇ ਆਗੇ ਜਾਨਾ ਹੋਗਾ। ਅਭੀ ਚੰਦ ਮਿੰਟ ਇੰਤਜ਼ਾਰ ਕਰੀਏ, ਡਿਪਟੀ ਸਾਹਿਬ ਸੰਤ ਕੇ ਡੇਰੇ ਮੇਂ ਹੈ।" ਫਿਰ ਕੁਝ ਰੁਕ ਕੇ ਕਿਹਾ, "ਵੈਸੇ ਤੋ ਮੇਜਰ ਸਾਹਿਬ ਕੀ ਕਮਾਨ ਮੇਂ ਫੌਜੀ ਦਸਤਾ ਭੀ ਆ ਚੁੱਕਾ ਹੈ, ਮਗਰ ਹਮਾਰੇ ਔਰ ਆਪਕੇ ਥਾਣੇ ਕੇ ਇੰਚਾਰਜ ਡਿਪਟੀ ਸਾਹਿਬ ਸਮੰਤ ਰਾਏ ਹੀ ਹੈ। ਮਗਰ ਵੋ ਮੇਜਰ ਕੇ ਹੁਕਮ ਕੇ ਮੁਤਾਬਿਕ ਕਾਰਵਾਈ ਕਰਦੇ ਹੈ।" ਖਾਨ ਸਾਹਿਬ ਬਹੁਤ ਹੈਰਾਨ ਸੀ ਕਿ ਅਜਿਹੀ ਜੰਗੀ ਕਾਰਵਾਈ ਸਿਰਫ਼ ਇੱਕ ਪਿੰਡ ਲਈ ਕਿਉਂ ਕੀਤੀ ਜਾ ਰਹੀ ਸੀ। "ਆਪ ਚਾਹੇ ਤੋ ਕੁਝ ਦੇਰ ਆਰਾਮ ਕਰ ਸਕਤੇ ਹੋ। ਅਭੀ ਪਤਾ ਚੱਲ ਜਾਏਗਾ ਕਿ ਆਪਕੇ ਲਿਏ ਕਿਆ ਹੁਕਮ ਹੈ।" ਸੂਬਾ ਸਿੰਘ ਨੇ ਹਾਲਾਤ ਬਾਰੇ ਜਾਣਕਾਰੀ ਪੂਰੀ ਕਰਦਿਆਂ ਕਿਹਾ। "ਬਹੁਤ ਬਿਹਤਰ ਜਨਾਬ," ਖਾਨ ਸਾਹਿਬ ਨੇ ਬੇਰਸ ਆਵਾਜ਼ 'ਚ ਕਿਹਾ, "ਹਮ ਤੋ ਆਪਕੇ ਮਹਿਕੂਮ ਹੈਂ ਹਜ਼ੂਰ।" "ਕਿਉਂ ਸ਼ਰਮਿੰਦਾ ਕਰਤੇ ਹੋ ਖਾਨ ਸਾਹਿਬ? ਆਪ ਤੋ ਬੜੇ ਅਫ਼ਸਰ ਹੈ, ਮੈਂ ਨਾਚੀਜ਼ ਕਿਆ ਹੂੰ। ਯੇ ਤੋ ਜੈਸਾ ਹੈ ਵੈਸਾ ਮੈਂਨੇ ਅਰਜ਼ ਕੀਆ, ਵਰਨਾ ਮੇਰੀ ਕਿਆ ਔਕਾਤ ਹੈ ਕਿ ਆਪ ਜੈਸੇ ਸੀਨੀਅਰ ਅਫ਼ਸਰ ਕੋ ਹੁਕਮ ਦੇ ਸਕੂੰ।" ਸੂਬਾ ਸਿੰਘ ਨੇ ਕਿਹਾ ਤਾਂ ਖਾਨ ਸਾਹਿਬ ਸੂਬਾ ਸਿੰਘ ਦੇ ਮੂੰਹੋਂ ਉਰਦੂ ਸੁਣ ਕੇ ਵੀ ਹੈਰਾਨ ਹੋਏ। ਪਰ ਉਸੇ ਵੇਲੇ ਉਹਨਾਂ ਨੂੰ ਪਿੰਡ ਵਾਲੇ ਰਾਹ ਉੱਤੇ ਫਿਰ ਧੂੜ ਦਾ ਗੁਬਾਰ ਉੱਡਦਾ ਜਾਪਿਆ ਤਾਂ ਘੋੜਿਆਂ ਨੇ ਕੰਨ ਖੜ੍ਹੇ ਕਰ ਲਏ। ਸੂਬਾ ਸਿੰਘ ਨੇ ਘੋੜਾ ਫਿਰ ਪਿੰਡ ਵੱਲ ਮੋੜ ਲਿਆ। ਗੁਬਾਰ ਇੱਕ ਮਿੰਟ ਤੋਂ ਪਹਿਲਾਂ ਉਹਨਾਂ ਦੇ ਐਨ ਸਾਹਮਣੇ ਸੀ। "ਸਰਦਾਰ ਬਹਾਦਰ," ਬਿਨਾਂ ਕਿਸੇ ਉਤਰਾਅ-ਚੜ੍ਹਾਅ ਤੋਂ ਰੁੱਖੀ ਆਵਾਜ਼ ਸੁਣਾਈ ਦਿੱਤੀ, "ਡਿਪਟੀ ਸਾਹਿਬ ਕਾ ਹੁਕਮ ਹੈ ਕਿ ਆਪ ਸਭੀ ਇਸ ਡਿਸਟਰੀਬਿਊਟਰ ਕੇ मगरिब के जानब पटरी पर जाएंगे। कोई भी आदमी गांव की तरफ नहीं आना चाहिए। अगर कोई जबरन घुसना चाहे तो गोली मार दी जाए। साहिब बहादुर डिप्टी साहब का हुक्म है कि ये लोग सूबा सरदार सूबा सिंह के चार्ज में रहेंगे। दूसरा हुक्म आधे घंटे के बाद मिलेगा। ਤੇ ਹੁਕਮ ਸੁਣਾਉਣ ਆਇਆ ਛੋਟਾ ਥਾਣੇਦਾਰ ਮੀਰ ਬਖਸ਼ ਸੀ। ਉਹ ਦੋ ਸਿਪਾਹੀਆਂ ਨਾਲ ਘੋੜਾ ਵਾਪਸ ਮੋੜ ਕੇ ਜਿਵੇਂ ਆਇਆ ਸੀ ਉਵੇਂ ਧੂੜ ਉਡਾਉਂਦਾ ਵਾਪਸ ਮੁੜ ਗਿਆ। ਖਾਨ ਸਾਹਿਬ, ਭਾਈ ਸੂਬਾ ਸਿੰਘ ਨੇ ਘੋੜਾ ਫਿਰ ਵਾਪਸ ਮੋੜਦਿਆਂ ਕਿਹਾ, आप अपने तीन सिपाहियों से कहे कि सूए के दोनों तरफ निगरानी रखने के लिए गश्त लगाएं। दूसरे दो सिपाही आप मेरे साथ भेज दें। हम जन जनूब की तरफ और और रास्ते से आप आएं उस तरफ जाएंगे। ਉਰੇ ਮੇਰੇ ਪਾਸ ਹਵਲਦਾਰ ਗੇਜਾ ਸਿੰਘ ਹੈ ਭਾਈ ਸਾਹਿਬ। ਅਚਾਨਕ ਆਵਾਜ਼ ਬਦਲ ਕੇ ਖਾਨ ਸਾਹਿਬ ਨੇ ਕਿਹਾ, अगर हुक्म होए तो गेजा सिंह और दो सिपाहियों ने मैं साथ ले जाना। हवलदार अल्लाह बख्श और तीन सिपाही आपके साथ चले जाएंगे। क्या ख्याल है आपका? ठीक है, मेरे साथ आप जो भी भेजना चाहे भेज दे, बाकी आपके साथ रहें। ਆਪਣੇ ਆਪਣੇ ਸਿਪਾਹੀਆਂ ਨੂੰ ਲੈ ਕੇ ਉਹ ਦੋਵੇਂ ਪਾਸੇ ਦੀਆਂ ਪਟੜੀਆਂ ਉੱਤੇ ਗਸ਼ਤ ਲਾਉਣ ਲਈ ਤੁਰ ਗਏ। ਖਾਨ ਸਾਹਿਬ, ਆਪ ਨੂੰ ਕਿਆ ਲੱਗਦਾ ਹੈ, ਕਿਆ ਵਾਕਿਆ ਹੋਇਆ ਪਿੰਡ 'ਚ ਜੋ ਸਾਨੂੰ ਇੰਨੀ ਛੇਤੀ ਇੱਥੇ ਸੱਦਿਆ ਗਿਆ? ਹਵਲਦਾਰ ਗੇਜਾ ਸਿੰਘ ਨੇ ਘੋੜਾ ਖਾਨ ਸਾਹਿਬ ਦੇ ਬਰਾਬਰ ਲਿਆਉਂਦਿਆਂ ਕਿਹਾ। ਕਿਆ ਕਹੀਏ ਤੰਨੇ? ਖਾਨ ਸਾਹਿਬ ਨੇ ਜਿਵੇਂ ਅੱਧ ਸੁਰਤੀ 'ਚ ਬਾਹਰ ਆਉਂਦਿਆਂ ਇਸ ਇੰਜ ਪੁੱਛਿਆ ਜਿਵੇਂ ਉਹਨਾਂ ਨੂੰ ਸੁਣਨਾ ਹੀ ਨਾ ਹੋਵੇ। ਮੈਂ ਕਿਹਾ ਕਿ ਆਪਣੇ ਆਉਣ ਤੋਂ ਪਹਿਲਾਂ ਪਿੰਡ 'ਚ ਕੀ ਵਾਕਿਆ ਹੋ ਸਕਦਾ ਹੈ? ਆਪ ਦੇ ਖਿਆਲ 'ਚ ਫੌਜ ਵੀ ਆ ਗਈ ਹੈ ਤੇ ਦੋ ਤਿੰਨ ਥਾਣਿਆਂ ਦੀ ਪੁਲਿਸ ਵੀ। ਖਾਨ ਸਾਹਿਬ ਨੂੰ ਖਾਸਾ ਚਿਰ ਕੋਈ ਉੱਤਰ ਨਹੀਂ ਸੁੱਝਿਆ। ਅਜੇ ਉਹ ਤਿੰਨ ਕੁ ਸੌ ਗਜ ਗਏ ਹੋਣਗੇ ਕਿ ਅਚਾਨਕ ਉਹਨਾਂ ਦੇ ਘੋੜਿਆਂ ਨੇ ਦੋ ਕੁ ਫੜਕਾੜੇ ਮਾਰੇ ਤੇ ਅੜ ਕੇ ਖੜੋ ਗਏ। ਗੇਜਾ ਸਿੰਘ, ਅੱਗੇ ਹੋ ਕੇ ਦੇਖ ਕਿਆ ਬਾਤ ਹੈ। ਉਹਨੇ ਘੋੜਿਆਂ ਦੀ ਧੌਣ 'ਤੇ ਥਾਪੀ ਦਿੰਦਿਆਂ ਨਰਮ ਆਵਾਜ਼ 'ਚ ਕਿਹਾ, ਕੋਈ ਬਾਤ ਨਹੀਂ ਬੇਟਾ, ਦੇਖੇਂਗੇ ਕਿਆ ਹੈ ਉਰੇ। ਗੇਜਾ ਸਿੰਘ ਨੇ ਆਪਣਾ ਘੋੜਾ ਕੁਝ ਅਗਾਂਹ ਲਿਜਾ ਕੇ ਜਦੋਂ ਬੈਟਰੀ ਜਗਾ ਕੇ ਪਟੜੀ 'ਤੇ ਇੱਧਰ ਉੱਧਰ ਧਿਆਨ ਨਾਲ ਨਿਗਾਹ ਮਾਰੀ ਤਾਂ ਪਟੜੀ ਦੇ ਐਨ ਪਿਛਲੇ ਕਾਲਾ ਨਾਗ ਹੱਥ ਫਰ ਫਨ ਉੱਚਾ ਕਰ ਫੁਕਾਰਦਾ ਦਿਸਿਆ। ਗੇਜਾ ਸਿੰਘ ਨੇ ਘੋੜਾ ਪਿਛਾਂਹ ਮੋੜ ਮੋੜ ਕੇ ਫੁਰਤੀ ਨਾਲ ਛਾਲ ਮਾਰ ਕੇ ਉਤਰਦਿਆਂ ਜਦੋਂ ਫਿਰ ਬੈਟਰੀ ਦੇ ਚਾਨਣ ਦੀ ਧਾਰ ਸੱਪ ਦੀ ਸਿਰੀ ਉੱਤੇ ਟਿਕਾਇਆ ਤਾਂ ਅੱਗੋਂ ਉਸਨੇ ਉਛਲ ਕੇ ਗੇਜਾ ਸਿੰਘ ਦੇ ਪੈਰਾਂ ਕੋਲ ਪਟੜੀ 'ਤੇ ਫਨ ਇੰਜ ਮਾਰਿਆ ਜਿਵੇਂ ਧਰਤੀ ਨੂੰ ਪਾੜ ਦੇਣਾ ਚਾਹੁੰਦਾ ਹੋਵੇ। ਪਰ ਉਹਦੇ ਦੁਬਾਰਾ ਫੁਕਾਰਾ ਮਾਰਨ ਤੋਂ ਪਹਿਲਾਂ ਗੇਜਾ ਸਿੰਘ ਨੇ ਰਫਲ ਮੋਢੇ ਤੋਂ ਲਾਹ ਕੇ ਉਹਦੀ ਉਹਦੀ ਕਿਰਚ 'ਤੇ ਤਿੰਨ ਚਾਰ ਟੇਢੇ ਚਲਾਵੇਂ ਵਾਰਾਂ ਨਾਲ ਉਹਦੀ ਸਿਰੀ ਤੇ ਵਿਚਕਾਰੋਂ ਪਿੱਠ ਜ਼ਖਮੀ ਕਰ ਦਿੱਤੀ। ਸੱਪ ਨੇ ਬੁਰੀ ਤਰ੍ਹਾਂ ਜ਼ਖਮੀ ਸਿਰੀ ਨਾਲ ਆਪਣੀ ਹੀ ਪਿੱਠ ਉੱਤੇ ਦੰਦ ਐਡੀ ਜ਼ੋਰ ਦੀ ਖਬੋਲ ਲਏ ਕਿ ਦੁਬਾਰਾ ਉਹਦਾ ਮੂੰਹ ਨਹੀਂ ਖੁੱਲ੍ਹਿਆ ਤੇ ਉਲਟਾ ਕੇ ਪੁੱਠਾ ਹੋ ਗਿਆ ਉਲਟ ਕੇ ਪੁੱਠਾ ਹੋ ਗਿਆ। ਇਹ ਤਾਂ ਕੋਈ ਦਿਓ ਸੀ ਖਾਨ ਸਾਹਿਬ, ਗੇਜਾ ਸਿੰਘ ਨੇ ਉਹਨੂੰ ਕਿਰਚ ਨਾਲ ਪਟੜੀ ਤੋਂ ਹੇਠ ਸੁੱਟਦਿਆਂ ਕਿਹਾ, ਘੱਟੋ ਘੱਟ ਸੌ ਸਾਲ ਦੀ ਉਮਰ ਦਾ ਹੋਊ।
ਕਰੀਮੇ, ਇਹਨੂੰ ਐਡਾ ਇਹਨੂੰ ਖੱਡਾ ਖੋਦ ਕਰ ਦਬਾ ਦੇ।" ਖਾਨ ਸਾਹਬ ਨੇ ਹੁਕਮ ਦਿੱਤਾ ਤਾਂ ਸਿਪਾਹੀ ਕਰੀਮ ਬਖ਼ਸ਼ ਘੋੜੇ ਤੋਂ ਉੱਤਰ ਕੇ ਬੈਟਰੀ ਜਗਾਉਂਦਾ ਆਪਣੇ ਨਾਲ ਲਿਆਂਦਾ ਦੋ ਕੁ ਹੱਥ ਦਾ ਕੰਧਾਲਾ ਲੈ ਕੇ ਰੇਤਲੇ ਵਾਹਣ ਵਿੱਚ ਟੋਆ ਪੁੱਟਣ ਲੱਗ ਪਿਆ। "ਇਹ ਗੰਧਾਲਾ ਤੂੰ ਕਿੱਥੋਂ ਲਿਆਂਦਾ ਬਾਈ?" ਪਟੜੀ ਦੀ ਕੰਨੀ ਉੱਤੇ ਕਿਰਚ ਨੂੰ ਮਿੱਟੀ 'ਚ ਘਸਾਉਂਦਿਆਂ ਗੇਜਾ ਸਿੰਘ ਨੇ ਪੁੱਛਿਆ, ਪਰ ਕਰੀਮ ਬਖ਼ਸ਼ ਨੇ ਕੋਈ ਉੱਤਰ ਨਹੀਂ ਦਿੱਤਾ। ਫਿਰ ਸੱਪ ਨੂੰ ਟੋਏ ਵਿੱਚ ਦੱਬ ਕੇ ਵਾਪਸ ਆਉਂਦਿਆਂ ਧੀਮੀ ਆਵਾਜ਼ 'ਚ ਕਿਹਾ, "ਅੱਬਾ ਜਾਨ ਕਹਿੰਦੇ ਹੁੰਦੇ ਸੀ, ਫ਼ਰਜ਼ੰਦੇ ਆਜ਼ਮ ਸੋਟੀ ਜਾਂ ਕੰਧਾਲੇ ਬਿਨਾਂ ਰਾਤ ਕਾ ਸਫ਼ਰ ਮਤ ਕਰੋ। ਚਾਹੇ ਤੁਹਾਡੇ ਕੋਲ ਦੁਸ਼ਮਣ ਵਾਸਤੇ ਤੋਪ ਵੀ ਹੋਵੇ, ਪਰ ਹੱਥ ਦੇ ਹਥਿਆਰ ਬਿਨਾਂ ਤੁਸੀਂ ਹਾਰੇ ਸਮਝੋ। ਹੁਣ ਜਨਾਬ ਤੁਸੀਂ ਕਿਰਚ ਸਾਫ਼ ਕਰਨ ਵਾਸਤੇ ਇਹਨੂੰ ਮਿੱਟੀ 'ਚ ਘਸਾਉਂਦੇ ਤੇ ਫੇਰ ਪੰਦਰਾਂ ਮਿੰਟ ਇਹਨੂੰ ਸਾਫ਼ ਕਰਨ 'ਤੇ ਲਾਉਂਗੇ। ਜੇ ਮੈਂ ਕੰਧਾਲੇ ਨਾਲ ਇਹ ਕੰਮ ਕਰਦਾ ਤਾਂ ਇਹਦਾ ਕੀ ਵਿਗੜਨਾ ਸੀ?" "ਬਾਤ ਅਸਲ ਮੇਂ ਇਹ ਹੈ ਹਵਲਦਾਰ ਗੇਜਾ ਸਿੰਘ ਸਾਹਿਬ।" "ਗੱਲ ਤਾਂ ਤੇਰੀ ਠੀਕ ਹੈ ਕਰਮਿਆ," ਗੇਜਾ ਸਿੰਘ ਨੇ ਰਤਾ ਹੱਸ ਕੇ ਕਿਹਾ, "ਪਰ ਸਾਡੇ ਕੋਲ ਤੇਰੇ ਅੱਬਾ ਜਾਨ ਵਾਲੀ ਅਕਲ ਹੈ ਹੀ ਨਹੀਂ।" ਫਿਰ ਉਹ ਚੁੱਪ-ਚਪੀਤੇ ਸੂਏ ਦੇ ਅਗਲੇ ਪੁਲ ਤੱਕ ਜਾ ਕੇ ਜਦੋਂ ਵਾਪਸ ਮੁੜੇ ਤਾਂ ਸਾਰਿਆਂ ਨੂੰ ਲੱਗਿਆ ਜਿਵੇਂ ਹਨੇਰਾ ਬਹੁਤ ਸੰਘਣਾ ਤੇ ਰਾਤ ਦਾ ਸੰਨਾਟਾ ਪਹਿਲਾਂ ਨਾਲੋਂ ਵਧ ਗਿਆ ਸੀ। ਕਿਸੇ ਪਾਸਿਓਂ ਟਿੱਡੀ ਜਾਂ ਬਿੰਡੇ ਦੀ ਆਵਾਜ਼ ਵੀ ਨਹੀਂ ਸੀ ਸੁਣਦੀ। ਇੰਨੀ ਸੁੰਨ ਸਭ ਲਈ ਹੈਰਾਨੀ ਵਾਲੀ ਸੀ, ਜਿਸ ਵਿੱਚ ਘੋੜਿਆਂ ਦੇ ਪੌੜ ਜਿਵੇਂ ਉਹਨਾਂ ਦੇ ਸਿਰਾਂ ਉੱਤੇ ਵੱਜ ਰਹੇ ਸਨ ਤੇ ਇਸ ਨਾਲ ਸਭ ਤੋਂ ਵਧੇਰੇ ਖਾਨ ਸਾਹਿਬ ਦਾ ਮਨ ਬੇਚੈਨ ਹੋ ਰਿਹਾ ਸੀ। ਜਦੋਂ ਵਾਪਸ ਉਸ ਪੁਲ 'ਤੇ ਆਏ ਤਾਂ ਜਿੱਥੋਂ ਤੁਰੇ ਸਨ, ਉੱਥੇ ਖੜ੍ਹੇ ਦੋ ਸਿਪਾਹੀਆਂ ਨੇ ਦੂਰੋਂ ਹੀ ਰੁਕਣ ਲਈ ਹੁਕਮ ਦਾਗ ਦਿੱਤਾ। ਫਿਰ ਨੇੜੇ ਆਉਂਦਿਆਂ ਬੈਟਰੀ ਦੀ ਰੌਸ਼ਨੀ ਨਾਲ ਸਾਰਿਆਂ ਨੂੰ ਦੇਖ ਕੇ ਇੱਕ ਸਿਪਾਹੀ ਉਹਨਾਂ ਨਾਲ ਸਵਾਲ-ਜਵਾਬ ਕਰਨ ਲੱਗ ਪਿਆ। "ਆਪ ਅਭੀ ਆਏ ਹੋ ਜਨਾਬ?" "ਨਹੀਂ, ਡਿਪਟੀ ਸਾਹਿਬ ਕੇ ਹੁਕਮ ਕੇ ਮੁਤਾਬਕ ਇਧਰ ਗਸ਼ਤ ਪਰ ਹੈਂ," ਉੱਤਰ ਗੇਜਾ ਸਿੰਘ ਨੇ ਦਿੱਤਾ। "ਕਹਾਂ ਤੱਕ?" "ਅਗਲੇ ਪੁਲ ਤੱਕ। ਖ਼ਤਰਨਾਕ ਇਲਾਕਾ ਤੋ ਉਸਕੇ ਆਗੇ ਹੈ।" "ਹੋਗਾ, ਪਰ ਸਾਨੂੰ ਐਸਾ ਨਹੀਂ ਬਤਾਇਆ ਗਿਆ।" "ਅਬ ਹਮ ਬਤਾ ਰਹੇ ਹੈਂ ਨਾ। ਪਹਿਲੇ ਆਪ ਆਪਣਾ ਨਾਮ, ਰੈਂਕ, ਅਥਾਰਟੀ ਬਤਾਏਂ, ਆਗੇ ਫਿਰ ਬਾਤ ਹੋਗੀ।" ਖਾਨ ਸਾਹਿਬ ਨੂੰ ਬੋਲਣਾ ਪਿਆ। "वो भी बताएंगे, मगर पहले आप ये समझ लो कि आपको तीसरे पुल तक गश्त लगानी है तो यहाँ से डेढ़ कोस पर, समझ रहे हैं ना आप?" "जहाँ हमने कहा, पहले आप अपनी अथॉरिटी बताइए। हमें क्या मालूम है कि आप।" "हमें सीधे डिप्टी साहब बहादुर की तरफ से हुक्म मिल चुका है कि इस डिस्ट्रीब्यूटरी के पास गश्त लगाएं। और अब और कितने हुक्म दिए जाएंगे? ये उसी हुक्म का अमेंडमेंट है। पर हमें कैसे पता चले?" "All right." ਉਸਨੇ ਆਪਣੀ ਪੈਂਟ ਦੀ ਜੇਬ ਵਿੱਚੋਂ ਆਪਣਾ ਪਹਿਚਾਣ ਪੱਤਰ ਕੱਢਦਿਆਂ ਪਹਿਲਾਂ ਨਾਲੋਂ ਸਖ਼ਤ ਆਵਾਜ਼ 'ਚ ਕਿਹਾ, ਜਦੋਂ ਉਸ ਨੇ ਆਪਣੀ ਬੈਟਰੀ ਦੀ ਲਾਈਟ ਵਿੱਚ ਪਹਿਚਾਣ ਪੱਤਰ ਖਾਨ ਸਾਹਬ ਦੇ ਨੇੜੇ ਕੀਤਾ ਤਾਂ ਉਹਨਾਂ ਨੇ ਫ਼ਜ਼ਲ ਅਲੀ ਦੇ ਚੌੜੇ ਚਕਲੇ ਚਿਹਰੇ ਨੂੰ ਤਾੜਿਆ ਤੇ ਕੁਝ ਝਾਕਦਿਆਂ ਚੁੱਪ ਵੱਟ ਲਈ। ਪਰ ਫਿਰ ਜਾਪਿਆ ਜਿਵੇਂ ਇਹ ਚੁੱਪ ਕਿਸੇ ਗੁਨਾਹ ਦਾ ਇੰਤਜ਼ਾਰ ਹੋਵੇ ਇਜ਼ਹਾਰ ਹੋਵੇ। ਉਹਨਾਂ ਨੇ ਗੁਨਾਹ ਤਾਂ ਕੋਈ ਨਹੀਂ ਸੀ ਕੀਤਾ, ਆਪਣੀ ਡਿਊਟੀ ਭੁਗਤਾ ਰਹੇ ਸਨ। "ਕਿਆ ਹਮ ਡਿਊਟੀ ਡਿਪਟੀ ਸਾਹਿਬ ਸੇ ਮਿਲ ਸਕਤੇ ਹੈਂ?" ਖਾਨ ਸਾਹਬ ਨੇ ਸਪਾਟ ਰੁੱਖੀ ਆਵਾਜ਼ 'ਚ ਪੁੱਛਿਆ। "ਅਭੀ ਆਪਕੋ ਉਨਕੇ ਹੁਕਮ ਕੇ ਮੁਤਾਬਿਕ ਗਸ਼ਤ ਕਰਨਾ ਹੈ। ਜਬ ਵਾਪਸ ਲੌਟੋਗੇ ਤੋ ਜਹਾਂ ਜਿਸਕੀ ਡਿਊਟੀ ਹੋਗੀ ਉਸਸੇ ਬਾਤ ਕਰਕੇ ਮਿਲ ਸਕੇਂਗੇ। ਲੇਕਿਨ ਅਭੀ ਨਹੀਂ। ਅਭੀ ਆਪ ਗਸ਼ਤ ਪਰ ਜਾਏਂਗੇ ਫ਼ੌਰਨ ਸੇ ਪੇਸ਼ਤਰ।" ਪਹਿਚਾਣ ਪੱਤਰ ਜੇਬ ਵਿੱਚ ਪਾ ਕੇ ਇੰਸਪੈਕਟਰ ਨੇ ਮੁੜਦਿਆਂ ਕਿਹਾ। "Obey the orders, leave this place at once." Khan ਨੇ ਘੋੜਾ ਵਾਪਸ ਮੋੜ ਕੇ ਸਰਪਟ ਭਜਾ ਲਿਆ, ਪਰ ਗੇਜਾ ਸਿੰਘ ਤੇ ਸਿਪਾਹੀ ਦੁਚਿੱਤੀ 'ਚ ਪੈ ਗਏ। "ਤੁਸੀਂ ਬਾਈ ਅਗਲੇ ਪੁਲ ਤੱਕ ਜਾ ਕੇ ਰੁਕ ਜਾਣਾ ਤੇ ਸਾਡੇ ਵਾਪਸ ਆਉਣ ਤੱਕ ਉੱਥੇ ਹੀ ਰਹਿਣਾ। ਮੈਂ ਖਾਨ ਸਾਹਬ ਦੇ ਨਾਲ ਜਾਣਾ, ਧਿਆਨ ਰੱਖਿਓ।" ਗੇਜਾ ਸਿੰਘ ਨੇ ਸਿਪਾਹੀਆਂ ਨੂੰ ਹੁਕਮ ਦਿੱਤਾ। ਧੰਨਵਾਦ।